ਚਟੋਪਾਧਿਆ ਨੂੰ ਮੈਂ ਕਹੂੰਗਾ, ਚਟੋਪਾਧਿਆ, ਤੂੰ ਸਰਕਾਰ ਦੀ ਇਸ ਲਈ ਕਰ ਰਿਹਾ ਕਿਉਂਕਿ ਤੇਰੀ ਘਰ ਵਾਲੀ ਇੱਥੇ ਲੁਧਿਆਣੇ 'ਚ ਰਹਿ ਰਹੀ ਹੈ, ਪੁਲਿਸ ਲਾਈਨ 'ਚ ਰਹਿ ਰਹੀ ਹੈ, 2000 ਗਜ ਤੇ ਕਬਜ਼ਾ ਕੀਤਾ ਹੋਇਆ, ਇਸ ਲਈ ਕਹਿ ਰਹੇ ਹੋ ਤੁਸੀਂ? ਤੁਸੀਂ ਵਿਕੇ ਹੋਏ, ਤੁਸੀਂ ਤਾਂ ਗਨਮੈਨ ਲੈਣ ਲਈ ਵਿਕ ਜਾਂਦੇ ਹੋ। ਤੁਹਾਡਾ ਕੀ ਹੈ? ਮਤਲਬ ਕਿ ਤੁਸੀਂ ਨੈਰੇਟਿਵ ਇਹ ਬਣਾ ਰਹੇ ਹੋ। ਅੱਜ ਮੈਂ ਸੁਣ ਰਿਹਾ ਸੀ ਕਿ ਬੜਾ ਐਵੀਡੈਂਸ ਹੈ। ਤੁਹਾਡਾ ਐਵੀਡੈਂਸ ਹਾਈ ਕੋਰਟ ਨੇ ਸਕਰੂਟਨਾਈਜ਼ ਕਰਕੇ ਸੁੱਟਤਾ ਪਾਸੇ। ਫਿਰ ਦੇਖੋ ਕਿ ਜਿਹੜੀ ਸਿੱਟ ਬਣਦੀ ਹੈ, ਉਹਨੂੰ 3.5 ਸਾਲ ਹੋ, ਐਂਡ ਉਹ ਸਿੱਟ ਕਹਿੰਦੀ ਹੈ ਸਾਡੇ ਨੌਲੇਜ ਆਇਆ ਡਿਸਪ੍ਰੋਪੋਰਸ਼ਨੇਟ ਐਸੈਟ, ਉਹ ਭੇਜਦੀ ਹੈ। Why didn't you add section in that? ਉਹਦੇ 'ਚ ਕਿਉਂ ਨਹੀਂ ਐਡ ਕੀਤਾ? ਕਿਉਂਕਿ ਇਹਨੂੰ ਅਰੈਸਟ ਕਰਨਾ ਹੈ, ਕਿਉਂਕਿ you have failed in controlling narcotics. ਤੁਹਾਡਾ ਤਾਂ ਇੱਕ ਇੱਕ ਐਮਐਲਏ ਗੰਧਲਾ ਹੈ, ਤੁਹਾਡਾ ਇੱਕ ਇੱਕ ਅਫਸਰ ਗੰਧਲੇ ਹੈ, ਇੱਕ ਇੱਕ ਤੋਂ ਤੁਸੀਂ ਪੈਸੇ ਇਕੱਠੇ ਕਰਦੇ ਹੋ। This is the reason why ਇਹ ਰੁਕ ਨਹੀਂ ਰਿਹਾ। ਮੈਂ ਰਿਪੀਟ ਕਰਨਾ ਚਾਹੂੰਗਾ, ਭਗਵੰਤ ਮਾਨ ਜੀ, ਤੁਸੀਂ ਆਪਣੀਆਂ ਸਟੇਟਮੈਂਟਸ ਯਾਦ ਕਰੋ। ਤੁਸੀਂ ਕਹਿੰਦੇ ਸੀ ਕਿ ਡਿਪਟੀ ਸੀਐਮ ਹੈ ਜਿਹੜਾ ਸੁਖਬੀਰ ਬਾਦਲ ਜੀ ਦੇ ਇਸ਼ਾਰਾ ਕਰਕੇ, ਤੁਸੀਂ ਕਹਿੰਦੇ ਸੀ ਇਹ ਸਿੱਧਾ ਚਲਾਉਂਦੇ ਆ ਕਿਉਂਕਿ ਮੁੱਖ ਮੰਤਰੀ ਜੇ ਚਾਹਵੇ ਤਾਂ ਨਸ਼ੇ ਨਹੀਂ ਚੱਲ ਸਕਦੇ, ਨਸ਼ੇ ਰੁਕ ਜਾਣਗੇ। ਅੱਜ ਭਗਵੰਤ ਮਾਨ ਜੀ, ਤੁਸੀਂ ਸਿੱਧਾ ਚਲਾ ਰਹੇ ਹੋ। ਤੁਸੀਂ ਜਿਹੜਾ ਝੂਠ ਫੱਟੀਆਂ ਤੇ ਲਿਖ ਲਿਖ, ਬੋਰਡਾਂ ਤੇ ਲਿਖ ਲਿਖ, ਸਾਡੇ ਪੈਸੇ, ਟੈਕਸ ਦੇ ਪੈਸੇ ਵਰਤ ਵਰਤ ਕੇ ਜਿਹੜਾ ਤੁਸੀਂ ਝੂਠ ਲਿਖਣ ਲੱਗੇ ਹੋ ਨਾ, ਕਾਲੇ ਕਰਨ ਲੱਗੇ ਹੋ ਬੋਰਡ ਲਿਖ ਕੇ, ਨਸ਼ੇ ਰੋਕ ਤੇ ਨਸ਼ੇ ਫਲਾਨੇ, you will pay the price for it, remember it.